ਆਓ ਸੰਪਟ ਆਪਾਂ ਲਾਉਣਾ ਸਿੱਖੀਏ, ਜੋ ਜਪਜੀ ਸਾਹਿਬ ਤੋਂ ਲੈ ਕੇ ਪਿੱਛੇ ਆਪਾਂ ਪਹਿਲਾਂ ਦੂਜੀ video ਦੇ ਵਿੱਚ ਦੱਸਿਆ ਹੋਇਆ ਹੈ। ਤੇ ਅੱਜ ਆਪਾਂ ਸ੍ਰੀ ਰਾਗ ਤੋਂ ਅੱਗੇ ਆਪਾਂ ਸ਼ੁਰੂ ਕਰਦੇ ਹਾਂ ਕਿ ਸੰਪਟ ਕਿਵੇਂ ਲਾਉਣਾ ਹੈ। ਅੱਗੇ ਸ਼ੁਰੂ ਹੁੰਦਾ ਹੈ ਜਿਵੇਂ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਦੇ ਮੂਹਰਲੇ ਪਾਸੇ ਪੰਜ ਵੇਰੀ ਮੂਲ ਮੰਤਰ ਦਾ ਜਾਪ ਹੋਣਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ ਤੱਕ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਦ ਤੱਕ, ਨਾਨਕ ਹੋਸੀ ਭੀ ਸੱਚ ਤੱਕ, ਜੋ ਪੰਜ ਵੇਰੀ ਪਹਿਲਾਂ ਮੂਹਰਲੇ ਪਾਸੇ ਇਸ ਸ਼ਬਦ ਦਾ ਜਾਪ ਹੋਣਾ ਹੈ। ਪੰਜ ਵੇਰੀ ਸ਼ਬਦ ਲਾ ਕੇ ਉਸ ਤੋਂ ਬਾਅਦ ਕਹਿਣਾ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪ੍ਰਸਾਦ ਕਹਿ ਕੇ ਉਰਲੇ ਪਾਸੇ 6 ਵੇਰੀ ਮੂਲ ਮੰਤਰ ਦਾ ਜਾਪ ਹੋਣਾ ਹੈ। 6 ਵੇਰੀ ਮੂਲ ਮੰਤਰ ਦਾ ਜਾਪ ਕਰਕੇ ਉਸ ਤੋਂ ਬਾਅਦ ਫੇਰ ਔਖੀ ਘੜੀ ਦਾ ਸ਼ਬਦ ਸ਼ੁਰੂ ਹੋਣਾ ਹੈ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹੋ ਮਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਇ ਸਾਹਿਬ ਕੇ ਆਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਇਹ ਲਾ ਕੇ ਉਸ ਤੋਂ ਬਾਅਦ ਫੇਰ ਜਦੋਂ ਸ਼ੁਰੂ ਹੁੰਦਾ ਹੈ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ, ਤੇ ਜਿੱਥੇ ਸ੍ਰੀ ਰਾਗ ਲਿਖਿਆ ਹੋਇਆ ਇੱਥੇ ਫੇਰ ਮੂਲ ਮੰਤਰ ਦਾ ਔਖੀ ਘੜੀ ਦਾ ਜਾਪ ਹੋਣਾ ਹੈ। ਇੱਥੇ ਵੀ ਸੰਪਟ ਲੱਗਣਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੈ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹੋ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ, ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਇ ਸਾਹਿਬ ਕੇ ਆਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਹੁਣ ਕਹਿਣਾ ਹੈ ਆਪਾਂ ਸ੍ਰੀ ਰਾਗ ਰਾਗ ਸ੍ਰੀ ਰਾਗ ਮਹੱਲਾ ਪਹਿਲਾ ਘਰ ਪਹਿਲਾ। ਹੁਣ ਇਹ ਕਹਿ ਕੇ ਫੇਰ ਇੱਥੇ ਮੂਲ ਮੰਤਰ ਤੇ ਔਖੀ ਘੜੀ ਦਾ ਜੋ ਸੰਪਟ ਲੱਗਣਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੈ ਆਪਣੇ ਕਉ ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹੋ ਮਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਆਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਇਹ ਸੰਪਟ ਲੱਗ ਗਿਆ। ਦੁਬਾਰੇ ਫੇਰ ਆਪਾਂ ਅੱਗੇ ਜਾਣਾ ਹੈ। ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੇ ਨਾਉ। ਇੱਥੇ ਸਤਨਾਮ ਸ੍ਰੀ ਵਾਹਿਗੁਰੂ ਕਹਿਣਾ ਹੈ, ਇੱਥੇ ਸੰਪਟ ਨਹੀਂ ਲੱਗਣਾ, ਕਿਉਂਕਿ ਇਹ ਪੂਰਾ ਸ਼ਬਦ ਹੈ। ਜਿਵੇਂ ਸ਼ੰਤ ਹੈ, ਪੌੜੀਆਂ ਦੇ ਵਿੱਚ ਅੱਡੋ ਅੱਡ ਸੰਪਟ ਆਪਾਂ ਅੱਗੇ ਦੱਸਾਂਗੇ। ਸ਼ੰਤਾਂ ਦੇ ਵਿੱਚ, ਪੌੜੀ ਦੇ ਵਿੱਚ, ਮਹਾਲੇ, ਸ਼ਲੋਕ, ਉਹਨਾਂ ਦਾ ਸੰਪਟ ਲੱਗਦਾ ਹੈ। ਇਹ ਜਿਹੜਾ ਹੈ ਇਹ ਪੂਰਾ ਹੀ ਸ਼ਬਦ ਹੈ, ਸੋ ਇੱਥੇ ਸੰਪਟ ਨਹੀਂ ਲੱਗਣਾ। ਇੱਥੇ ਕਹਿਣਾ ਆਪਾਂ ਸਤਨਾਮ ਸ੍ਰੀ ਵਾਹਿਗੁਰੂ। ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ, ਸਤਨਾਮ ਸ੍ਰੀ ਵਾਹਿਗੁਰੂ। ਰਹਾਉ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ ਕਰੇ ਰੰਗ ਪਸਾਓ। ਮਤ ਦੇਖ ਭੂਲਾ ਵਿਸਰੇ, ਤੇਰਾ ਚਿਤ ਨਾ ਆਵੇ ਨਾਉ, ਸਤਨਾਮ ਸ੍ਰੀ ਵਾਹਿਗੁਰੂ। ਸਿੱਧ ਹੋਵਾ ਸਿੱਧ ਲਾਈ ਰਿੱਧ ਆਖਾ ਆਓ, ਗੁਪਤ ਪ੍ਰਗਟ ਹੋਏ ਬੈਸਾ ਲੋਕ ਰਾਖੇ ਭਾਉ। ਮਤ ਦੇਖ ਭੂਲਾ ਵਿਸਰੇ, ਤੇਰਾ ਚਿਤ ਨਾ ਆਵੇ ਨਾਉ, ਸਤਨਾਮ ਸ੍ਰੀ ਵਾਹਿਗੁਰੂ। ਸੁਲਤਾਨ ਹੋਵਾ ਮੇਲ ਲਸਕਰ, ਤਖਤ ਰਾਖਾ ਪਾਉ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਵਾਓ। ਮਤ ਦੇਖ ਭੂਲਾ ਵਿਸਰੈ, ਤੇਰਾ ਚਿਤ ਨਾ ਆਵੇ ਨਾਉ। ਹੁਣ ਇੱਥੇ ਫੇਰ ਮੂਲ ਮੰਤਰ ਔਖੀ ਘੜੀ ਦਾ ਜਾਪ ਹੋਣਾ ਹੈ। ਸੰਪਟ ਲਾ ਕੇ ਫੇਰ ਕਹਿਣਾ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਫਿਰ ਮੂਲ ਮੰਤਰ ਔਖੀ ਘੜੀ ਲਾ ਕੇ ਉਸ ਤੋਂ ਬਾਅਦ ਫੇਰ ਇੱਧਰ ਜਿੱਥੇ ਲਿਖਿਆ ਹੋਇਆ ਹੈ ਸ੍ਰੀ ਰਾਗ ਮਹੱਲਾ ਪਹਿਲਾ, ਇਹ ਸ੍ਰੀ ਰਾਗ ਮਹੱਲਾ ਪਹਿਲਾ ਦੇ ਮੂਹਰਲੇ ਪਾਸੇ ਵੀ ਸੰਪਟ ਆਉਣਾ ਹੈ, ਪਿਛਲੇ ਪਾਸੇ ਵੀ ਸੰਪਟ ਆਉਣਾ ਹੈ। ਸੋ ਇਸ ਚੀਜ਼ ਦਾ ਖਿਆਲ ਰੱਖਣਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੇ ਆਪਣੇ ਕੋ ਸਾਥ ਸਾਥ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹੋ ਮਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਇ ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਸ੍ਰੀ ਰਾਗ ਮਹੱਲਾ ਪਹਿਲਾ। ਆਪਾਂ ਸ੍ਰੀ ਰਾਗ ਮਹੱਲਾ ਪਹਿਲਾ ਕਹਿ ਕੇ ਫਿਰ ਇਧਰਲੇ ਪਾਸੇ ਆਪਾਂ ਸੰਪਟ ਲਾਉਣਾ ਹੈ। ਸੰਪਟ ਦੋਨੇ ਪਾਸੇ ਹੀ ਲੱਗਣਾ ਹੈ ਤੇ ਸੰਪਟ ਲਾ ਕੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਣਾ ਹੈ। ਕੋਟ ਕੋਟੀ ਮੇਰੀ ਆਰਜਾ, ਪਵਨ ਪੀਣ ਅਪਿਆਉ, ਚੰਦ ਸੂਰਜ ਦੋਇ ਗੁਫੇ ਨਾ ਦੇਖਾ, ਸੁਪਨੈ ਸੌਣ ਨਾ ਥਾਉ, ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾਂ ਨਾਉ। ਸਤਨਾਮ ਸ੍ਰੀ ਵਾਹਿਗੁਰੂ। ਸਾਚਾ ਨਿਰੰਕਾਰ ਨਿਜ ਥਾਏ, ਸੁਣ ਸੁਣ ਆਖਣ ਆਖਣਾ, ਜੇ ਭਾਵੈ ਕਰੇ ਤਮਾਉ। ਸਤਨਾਮ ਸ੍ਰੀ ਵਾਹਿਗੁਰੂ। ਰਹਾਉ।
ਇਸੇ ਤਰ੍ਹਾਂ ਇਹ ਸ਼ਬਦ ਚੱਲ ਰਿਹਾ ਹੈ, ਅੱਗੇ ਆਪਾਂ ਤੁਰੇ ਜਾਣਾ ਹੈ ਤੇ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਕਹਿ ਕੇ ਅੱਗੇ ਆਪਾਂ ਪੜ੍ਹਦੇ ਜਾਣਾ ਹੈ। ਫਿਰ ਜਦੋਂ ਇਹ ਸ਼ਬਦ ਖਤਮ ਹੋਇਆ, ਭੀ ਤੇਰੀ ਕੀਮਤ ਨਾ ਪਵੈ ਹਉ ਕੇਵਡੇ ਆਖਾ ਨਾਉ। ਫਿਰ ਇੱਥੇ ਮੂਹਰਲੇ ਪਾਸੇ ਮੂਲ ਮੰਤਰ ਔਖੀ ਘੜੀ, ਫਿਰ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ, ਫਿਰ ਮੂਲ ਮੰਤਰ ਤੇ ਔਖੀ ਘੜੀ ਦਾ ਇਹ ਇੱਥੇ ਸ਼ਬਦ ਪੂਰਾ ਹੋ ਗਿਆ। ਅੱਗੇ ਫਿਰ ਸ਼ੁਰੂ ਹੋਇਆ ਹੈ ਸ੍ਰੀ ਰਾਗ ਮਹੱਲਾ ਪਹਿਲਾ, ਤੇ ਸ੍ਰੀ ਰਾਗ ਮਹੱਲਾ ਪਹਿਲਾ ਇਹਦੇ ਮੂਹਰਲੇ ਪਾਸੇ ਵੀ ਸੰਪਟ ਆਉਣਾ ਹੈ, ਪਿਛਲੇ ਪਾਸੇ ਵੀ ਸੰਪਟ ਆਉਣਾ ਹੈ। ਸੰਪਟ ਲਾ ਕੇ ਫਿਰ ਕਹਿਣਾ ਸ੍ਰੀ ਰਾਗ ਮਹੱਲਾ ਪਹਿਲਾ, ਤੇ ਇੱਥੇ ਪਹਿਲਾ ਦੇ ਮਗਰਲੇ ਪਾਸੇ ਫੇਰ ਸੰਪਟ ਲੱਗਣਾ ਹੈ। ਦੋਨੇ ਪਾਸੇ ਸੰਪਟ ਲੱਗ ਕੇ ਫੇਰ ਆਪਾਂ ਸ਼ਬਦ ਪੜ੍ਹਨਾ ਹੈ। ਲੇਖੈ ਬੋਲਣ ਬੋਲਣਾ, ਲੇਖੈ ਖਾਣਾ ਖਾਓ, ਲੇਖੈ ਵਾਟ ਚਲਾਈਆਂ, ਲੇਖੈ ਸੁਣ ਵੇਖਾਓ, ਲੇਖੈ ਸਾਹ ਲਵਾਈਐ, ਪੜੇ ਕੇ ਪੁੱਛਣ ਜਾਓ। ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਮਾਇਆ ਰਚਨਾ ਤੋਂ ਅੰਧੇ ਨਾਮ ਵਿਸਾਰਿਆ, ਨਾ ਤਿਸ ਇਹ ਨਾ ਉਹ। ਸਤਨਾਮ ਸ੍ਰੀ ਵਾਹਿਗੁਰੂ। ਰਹਾਉ। ਜੀਵਨ ਮਰਨਾ ਜਾਏ ਕੈ, ਇੱਥੇ ਖਾਜੇ ਕਾਲ, ਜਿੱਥੇ ਬਹਿ ਸਮਝਾਈਏ ਤਿੱਥੇ ਕੋਈ ਨਾ ਚੱਲਿਓ ਨਾਲ। ਰੋਵਣ ਵਾਲੇ ਜੇਤੜੇ ਸਭ ਬੰਨੈ ਪੰਡ ਪਰਾਲ। ਇਸੇ ਤਰ੍ਹਾਂ ਇਸ ਸ਼ਬਦ ਨੂੰ ਆਪਾਂ ਪੜ੍ਹਦੇ ਜਾਣਾ ਹੈ। ਹੁਣ ਜੋ ਸ਼ੁਰੂ ਹੋ ਗਿਆ ਹੈ, ਜੋ ਇਹ ਹੁਕਮਨਾਮੇ ਸ਼ੁਰੂ ਹੋਏ ਆ, ਤੇ ਹੁਕਮਨਾਮਿਆਂ ਦੇ ਵਿੱਚ ਇਸੇ ਤਰ੍ਹਾਂ ਜਿਵੇਂ ਆ ਗਿਆ, ਜਿੱਥੇ ਨੀਚ ਸਮਾਲਿਆਨ ਤਿੱਥੇ ਨਦਰ ਤੇਰੀ ਬਖਸ਼ੀਸ। ਇੱਥੇ ਹੁਣ ਮੂਲ ਮੰਤਰ ਤੇ ਔਖੀ ਘੜੀ ਦਾ ਸੰਪਟ ਲੱਗਣਾ ਹੈ। ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ, ਫੇਰ ਮੂਲ ਮੰਤਰ ਤੇ ਔਖੀ ਘੜੀ। ਇਸ ਤਰ੍ਹਾਂ ਦੋਨੇ ਪਾਸੇ ਸੰਪਟ ਲੱਗਣਾ ਹੈ। ਫਿਰ ਅੱਗੇ ਫਿਰ ਸ਼ੁਰੂ ਹੋ ਗਿਆ ਹੈ ਸ੍ਰੀ ਰਾਗ ਮਹੱਲਾ ਪਹਿਲਾ, ਜਿੱਥੇ ਲਿਖਿਆ ਹੋਇਆ ਹੈ ਸ੍ਰੀ ਰਾਗ ਮਹੱਲਾ ਪਹਿਲਾ, ਇਹਦੇ ਮੂਹਰਲੇ ਪਾਸੇ ਵੀ ਸੰਪਟ ਹੈ ਤੇ ਮਗਰਲੇ ਪਾਸੇ ਵੀ ਸੰਪਟ, ਦੋਨੇ ਪਾਸੇ ਹੀ ਸੰਪਟ ਲਾ ਕੇ ਉਸ ਤੋਂ ਬਾਅਦ ਫਿਰ ਅੱਗੇ ਸ਼ੁਰੂ ਹੋਣਾ ਹੈ। ਲਬ ਕੁੱਤਾ ਕੂੜ ਚੂੜਾ ਠੱਗ ਖਾਧਾ ਮੁਰਦਾਰ, ਪਰ ਨਿੰਦਾ ਪਰ ਮਲ ਮੁਖ ਸੁਧੀ ਅਗਨ ਕ੍ਰੋਧ ਚੰਡਾਲ। ਰਸ ਕਸ ਆਪ ਸਲਾਣਾ ਇਹ ਕਰਮ ਮੇਰੇ ਕਰਤਾਰ। ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਬੋਲੀਐ ਪਤ ਹੋਏ, ਊਤਮ ਸੇ ਦਰ ਊਤਮ ਕਹੀਏ ਨੀਚ ਕਰਮ ਬਹਿ ਰੋਏ। ਸਤਨਾਮ ਸ੍ਰੀ ਵਾਹਿਗੁਰੂ। ਰਹਾਉ। ਇਸੇ ਤਰ੍ਹਾਂ ਹੀ ਹੁਣ ਆਪਾਂ ਪੜ੍ਹਦੇ ਜਾਣਾ ਹੈ ਸਾਰਾ ਸ਼ਬਦ। ਇਹ ਜਿੰਨੇ ਵੀ ਹੁਕਮਨਾਮੇ ਨੇ, ਸ੍ਰੀ ਰਾਗ ਮਹੱਲਾ ਪਹਿਲਾ, ਇਹ ਸ੍ਰੀ ਰਾਗ ਦੇ ਮੂਹਰਲੇ ਪਾਸੇ ਵੀ ਆਪਾਂ ਸੰਪਟ ਲਾਉਣਾ ਹੈ, ਮਗਰਲੇ ਪਾਸੇ ਵੀ ਸੰਪਟ ਲਾ ਕੇ ਫਿਰ ਆਪਾਂ ਅੱਗੇ ਜਾਣਾ ਹੈ। ਤੇ ਜਿੱਥੇ ਵੀ ਇਹ ਹੁਕਮਨਾਮੇ ਸੰਪੂਰਨ ਹੁੰਦੇ ਨੇ ਉੱਥੇ ਵੀ ਦੋਨੇ ਪਾਸੇ ਹੀ ਸੰਪਟ ਲੱਗਣਾ ਹੈ। ਤੇ ਵਿਚਾਲੜੇ ਫਿਰ ਆਪਾਂ ਕਹਿਣਾ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਲਾ ਕੇ ਸ਼ਬਦ ਨੂੰ ਬੰਨ੍ਹਣਾ ਹੁੰਦਾ। ਤੇ ਜਿੱਥੇ ਆਉਂਦਾ ਜਿਵੇਂ ਸ੍ਰੀ ਰਾਗ ਮਹੱਲਾ ਪਹਿਲਾ ਜਾਂ ਆਉਂਦਾ ਮਹੱਲਾ ਪਹਿਲਾ, ਸਲੋਕ ਸੋਰਠ ਮਹੱਲਾ ਪੰਜਵਾਂ। ਇਸ ਤਰ੍ਹਾਂ ਜਿਹੜਾ ਸ਼ਬਦ ਹੈ ਉਹਦੇ ਦੋਨੇ ਪਾਸੇ ਹੀ ਸੰਪਟ ਲੱਗਣਾ ਹੈ ਤੇ ਦੋਨੇ ਪਾਸੇ ਸੰਪਟ ਲਾ ਕੇ ਫਿਰ ਆਪਾਂ ਅੱਗੇ ਜਾਣਾ ਹੈ। ਇਹ ਚੀਜ਼ ਦਾ ਖਿਆਲ ਰੱਖਣਾ ਹੈ। ਤੇ ਇੱਕ ਇਹ ਵੀ ਸ਼ਬਦ ਖਿਆਲ ਰੱਖਣਾ ਹੈ, ਕਈ ਵਾਰੀ ਸ਼ਬਦ ਦੇ ਵਿੱਚ ਨਾਨਕ ਪਦ ਆ ਜਾਂਦਾ ਹੈ ਤੇ ਜਿੱਥੇ ਨਾਨਕ ਪਦ ਆ ਗਿਆ ਉੱਥੇ ਵੀ ਆਪਾਂ ਸੰਪਟ ਲਾਉਣਾ ਹੈ। ਮੂਹਰਲੇ ਪਾਸੇ ਸੰਪਟ ਲਾ ਕੇ ਉੱਥੇ ਕਹਿਣਾ ਸਤਨਾਮ ਸ੍ਰੀ ਵਾਹਿਗੁਰੂ, ਫਿਰ ਦੂਜੇ ਪਾਸੇ ਫੇਰ ਸੰਪਟ ਲਾਉਣਾ ਹੈ। ਇਹ ਚੀਜ਼ ਦਾ ਤੁਸੀਂ ਧਿਆਨ ਦੇ ਨਾਲ ਖਿਆਲ ਰੱਖ ਲਿਓ। ਤੇ ਜਿੱਥੇ ਵੀ ਇਹ ਹੁਕਮਨਾਮੇ ਆ ਰਹੇ ਨੇ, ਹੁਕਮਨਾਮਿਆਂ ਦੇ ਵਿੱਚ ਜਿੱਥੇ ਏਕਾ, ਦੂਆ, ਤੀਆ, 1, 2, 3 ਆਉਂਦਾ ਹੈ, ਉੱਥੇ ਸਤਨਾਮ ਸ੍ਰੀ ਵਾਹਿਗੁਰੂ ਕਹਿ ਕੇ ਆਪਾਂ ਅੱਗੇ ਜਾਣਾ ਹੈ। ਸੋ ਇਸ ਚੀਜ਼ ਦਾ ਖਿਆਲ ਰੱਖਿਓ। ਹੁਣ ਜੋ ਸ੍ਰੀ ਰਾਗ ਚੱਲ ਰਿਹਾ ਹੈ, ਸ੍ਰੀ ਰਾਗ ਮਹੱਲਾ ਪਹਿਲਾ, ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਤੇ ਇਹ ਬਸ ਸੰਪਟ ਇੱਥੇ ਹੀ ਆ ਕੇ ਮੂਹਰਲੇ ਪਾਸੇ ਸੰਪਟ ਲਾ ਕੇ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਫਿਰ ਦੂਜੇ ਪਾਸੇ ਸੰਪਟ ਲਾਉਣਾ। ਫਿਰ ਜਿੱਥੇ ਆ ਗਿਆ ਸ੍ਰੀ ਰਾਗ ਮਹੱਲਾ ਪਹਿਲਾ, ਸ੍ਰੀ ਰਾਗ ਮਹੱਲਾ ਪਹਿਲਾ ਕਹਿਣ ਤੋਂ ਪਹਿਲਾਂ ਵੀ ਸੰਪਟ ਲਾਉਣਾ ਤੇ ਸ੍ਰੀ ਰਾਗ ਮਹੱਲਾ ਪਹਿਲਾ ਕਹਿ ਕੇ ਦੂਜੇ ਪਾਸੇ ਵੀ ਸੰਪਟ ਲਾਉਣਾ। ਦੋਨੇ ਪਾਸੇ ਸੰਪਟ ਲਾ ਕੇ ਉਸ ਤੋਂ ਬਾਅਦ ਸ਼ਬਦ ਸ਼ੁਰੂ ਹੋਣਾ, ਜਿਵੇਂ ਤਨ ਜਲ ਬਲ ਮਾਟੀ ਪਿਆ, ਮਨ ਮਾਇਆ ਮੋਹਿ ਮਨੂਰ, ਔਗਣ ਫਿਰ ਲਾਗੂ ਪੈ ਕੂਰ ਵਜਾਵੇ ਤੂਰ। ਇਸ ਤਰ੍ਹਾਂ ਆਪਾਂ ਅੱਗੇ ਜਾ ਕੇ ਸ਼ਬਦ ਪੜ੍ਹੀ ਜਾਵਾਂਗੇ, ਨਾਲ ਦੀ ਨਾਲ ਸਤਨਾਮ ਸ੍ਰੀ ਵਾਹਿਗੁਰੂ ਕਹੀ ਜਾਵਾਂਗੇ ਆਪਾਂ। ਸੋ ਇਸੇ ਤਰ੍ਹਾਂ ਹੀ ਜੋ ਇਹ ਸ੍ਰੀ ਰਾਗ ਸਾਰਾ ਚੱਲ ਰਿਹਾ ਹੈ, ਹੁਕਮਨਾਮੇ ਜਿੰਨੇ ਚੱਲ ਰਹੇ ਨੇ, ਤੇ ਹੁਕਮਨਾਮੇ ਦੇ ਵਿੱਚ ਆਪਾਂ ਇਸੇ ਤਰ੍ਹਾਂ ਬਸ ਪੜ੍ਹੀ ਜਾਣਾ ਹੈ। ਜਿੱਥੇ ਹੁਕਮਨਾਮਾ ਖਤਮ ਹੋਇਆ ਉੱਥੇ ਦੋਨੇ ਪਾਸੇ ਸੰਪਟ ਲੱਗਣਾ, ਤੇ ਜਿੱਥੇ ਫੇਰ ਸ੍ਰੀ ਰਾਗ ਸ਼ੁਰੂ ਹੋਇਆ ਤੇ ਸ੍ਰੀ ਰਾਗ ਦੇ ਮੂਹਰਲੇ ਪਾਸੇ ਵੀ ਆਪਾਂ ਸ਼ਬਦ ਲਾਉਣਾ ਹੈ ਤੇ ਮਗਰਲੇ ਪਾਸੇ ਵੀ ਆਪਾਂ ਸੰਪਟ ਲਾਉਣਾ ਹੈ। ਸੋ ਹੁਣ ਜਿਵੇਂ ਆਇਆ ਹੈ ਕਿ ਪ੍ਰਣਵੇ ਨਾਨਕ ਬੇਨਤੀ ਤੂੰ ਸਰਵਰ ਤੂੰ ਹੰਸ, ਕੌਲ ਤੂੰ ਹੈ ਕਵੀਆ ਤੂੰ ਹੈ ਆਪੇ ਵੇਖ ਵਿਗਸ। ਹੁਣ ਇੱਥੇ ਫੇਰ ਸੰਪਟ ਹੈ, ਸਤਨਾਮ ਸ੍ਰੀ ਵਾਹਿਗੁਰੂ, ਫੇਰ ਦੂਜੇ ਪਾਸੇ ਸੰਪਟ ਇਹ ਲਾ ਕੇ ਉਸ ਤੋਂ ਬਾਅਦ ਫੇਰ ਜਿੱਥੇ ਆਉਂਦਾ ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਸੋ ਜਿੱਥੇ ਇਸ ਤਰ੍ਹਾਂ ਆਉਂਦਾ ਹੈ ਤੇ ਇਹਦੇ ਮੂਹਰਲੇ ਪਾਸੇ ਵੀ ਸੰਪਟ ਹੈ ਤੇ ਮਗਰਲੇ ਪਾਸੇ ਵੀ ਸੰਪਟ ਲਾਉਣਾ ਹੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ, ਇਸ ਤਰ੍ਹਾਂ ਕਹਿ ਕੇ ਤੇ ਇੱਥੇ ਫਿਰ ਸੰਪਟ ਲੱਗਣਾ ਹੈ। ਸੰਪਟ ਲਾ ਕੇ ਉਸ ਤੋਂ ਬਾਅਦ ਫੇਰ ਏਤਨ ਧਰਤੀ ਬੀਜ ਕਰਮਾ ਕਰੋ ਸਲਲ, ਆਪਾਉ ਸਾਰੰਗ ਪਾਣੀ, ਮਨ ਕਿਰਸਾਨ ਹਰ ਹਿਰਦੈ ਜਮਾਇ ਲੈ, ਉ ਪਾਵਸ ਪਦ ਨਿਰਵਾਣੀ। ਸਤਨਾਮ ਸ੍ਰੀ ਵਾਹਿਗੁਰੂ। ਕਾਹੇ ਗਰਬਸ ਮੂੜੇ ਮਾਇਆ, ਪਿਤ ਸੁਤੋ ਸਗਲ ਕਲਤਰ ਮਾਤਾ, ਤੇਰੇ ਹੋਏ ਨਾ ਅੰਤ ਸਖਾਇਆ। ਰਹਾਉ। ਇਸ ਤਰ੍ਹਾਂ ਇਹ ਹੁਕਮਨਾਮੇ ਜਿਹੜੇ ਨੇ ਸਾਰਿਆਂ ਦੇ ਸੰਪਟ ਲੱਗ ਕੇ ਅੱਗੇ ਤੁਰਨਾ ਹੈ।
ਸੋ ਜਿੱਥੇ ਖਿਆਲ ਰੱਖਣਾ ਹੈ, ਜਿੱਥੇ ਲਿਖਿਆ ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ, ਇਹ ਦੋਨੇ ਇਕੱਠਾ ਕਹਿ ਕੇ ਤੇ ਦੋਨੇ ਮੂਹਰਲੇ ਪਾਸੇ ਵੀ ਸੰਪਟ ਲੱਗਣਾ ਹੈ ਤੇ ਮਗਰਲੇ ਪਾਸੇ ਵੀ ਸੰਪਟ ਲਾ ਕੇ ਜਾਣਾ ਹੈ। ਸੋ ਅੱਗੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ। ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ, ਘਰ ਦੂਜਾ, ਘਰ ਪੰਜਵਾਂ, ਇਸ ਤਰ੍ਹਾਂ ਚੱਲਦੇ ਆ ਰਹੇ ਹੈ। ਸੋ ਇਹਨਾਂ ਦੇ ਜਿੱਥੇ ਸ਼ਬਦ ਖਤਮ ਹੁੰਦਾ ਹੈ, ਨਾਨਕ ਪਦ ਆਉਂਦਾ ਹੈ, ਉੱਥੇ ਸੰਪਟ ਲਾ ਕੇ ਤੇ ਦੋਨੇ ਪਾਸੇ ਸੰਪਟ, ਪਹਿਲਾਂ ਸੰਪਟ ਲਾ ਕੇ ਉਹਨੂੰ ਬੰਦ ਕਰਨਾ ਹੈ, ਫਿਰ ਉਹਨੂੰ ਅੱਗੇ ਤੁਰਨਾ ਹੈ। ਹੁਣ ਅੱਗੇ ਜੋ ਹੈ ਸ਼ੁਰੂ ਹੋਇਆ ਤਾਂ ਦਰਗਹਿ ਬੈਸਣ ਪਾਈਏ, ਕਹੋ ਨਾਨਕ ਬਾਂਹ ਲੁਡਾਈਏ। ਇੱਥੇ ਮੂਲ ਮੰਤਰ ਔਖੀ ਘੜੀ, ਫਿਰ ਸਤਨਾਮ ਸ੍ਰੀ ਵਾਹਿਗੁਰੂ ਸਤਨਾਮ ਸ੍ਰੀ ਵਾਹਿਗੁਰੂ ਕਹਿ ਕੇ ਫਿਰ ਇੱਥੇ ਮੂਲ ਮੰਤਰ ਔਰ ਔਖੀ ਘੜੀ ਹੈ। ਅੱਗੇ ਹੁਣ ਸ਼ੁਰੂ ਹੁੰਦਾ ਹੈ ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ, ਤੀਜੇ ਪਾਤਸ਼ਾਹ ਜੀ ਦੀ ਬਾਣੀ ਸ਼ੁਰੂ ਹੋ ਗਈ ਹੈ। ਸੋ ਜਿੱਥੇ ਲਿਖਿਆ ਹੋਇਆ ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ, ਮੂਹਰਲੇ ਪਾਸੇ ਮੂਲ ਮੰਤਰ ਔਖੀ ਘੜੀ ਪੜ੍ਹ ਕੇ ਉਸ ਤੋਂ ਬਾਅਦ ਕਹਿਣਾ ਹੈ ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਸੋ ਮੈਂ ਤੁਹਾਨੂੰ ਪੜ੍ਹ ਕੇ ਵਿਖਾਉਣਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ। ਆਦ ਅੰਤ ਪ੍ਰਭ ਸਦਾ ਸਹਾਇ ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਇ ਸਾਹਿਬ ਕੇ ਆਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ। ਆਦਿ ਅੰਤ ਪ੍ਰਭ ਸਦਾ ਸਹਾਇ ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਇ ਸਾਹਿਬ ਕੇ ਆਚਰਜ ਦੇਖ ਵਡਾਈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਹੁਣ ਅੱਗੇ ਆਉਂਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਫੇਰ ਇੱਥੇ ਜਿਹੜਾ ਹੈਗਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਥੇ ਇਸ ਮੰਗਲਾਚਰਨ ਦੇ ਮੂਹਰਲੇ ਪਾਸੇ ਪੰਜ ਵੇਰੀ ਮੂਲ ਮੰਤਰ ਦਾ ਜਾਪ ਹੋਣਾ ਹੈ। ਇਹ ਚੀਜ਼ ਦਾ ਖਿਆਲ ਰੱਖਣਾ ਹੈ। ਪੰਜ ਵੇਰੀ ਮੂਲ ਮੰਤਰ ਦਾ ਜਾਪ ਕਰਕੇ ਫੇਰ ਕਹਿਣਾ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ, ਤੇ ਦੂਜੇ ਪਾਸੇ ਫੇਰ 6 ਵੇਰੀ ਮੂਲ ਮੰਤਰ ਦਾ ਜਾਪ ਹੋਣਾ ਹੈ। ਮੂਹਰਲੇ ਪਾਸੇ 5 ਵੇਰੀ ਤੇ ਦੂਜੇ ਪਾਸੇ ਫਿਰ 6 ਵੇਰੀ, 6 ਵੇਰੀ ਜਾਪ ਕਰਕੇ ਫੇਰ ਕਹਿਣਾ ਹੈ ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸਮਾਲੇ, ਹਾਥ ਦੇ ਰਾਖੇ ਆਪਣੇ ਕੋ ਸਾਥ ਸਾਥ ਪ੍ਰਤਪਾਲੇ, ਪ੍ਰਭ ਸਿਉ ਲਾਗ ਰਹੋ ਮੇਰਾ ਚੀਤ।
ਆਦਿ ਅੰਤ ਪ੍ਰਭੂ ਸਦਾ ਸਹਾਇ ਧਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਈ ਸਾਹਿਬ ਕੇ ਆਚਰਜ ਦੀਖ ਵਡਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਇਸ ਤਰ੍ਹਾਂ ਪੜ੍ਹ ਕੇ ਫਿਰ ਆਪਾਂ ਅੱਗੇ ਤੁਰਨਾ ਹੋ। ਸਤਿਗੁਰ ਸੇਵੀ ਆਪਣਾ ਇੱਕ ਮਨ ਇੱਕ ਚਿਤ ਭਾਏ। ਸਤਿਗੁਰ ਮਨ ਕਾਮਨਾ ਤੀਰਥ ਹੈ ਜਿਸ ਨੂੰ ਦੇ ਬੁਝਾਏ। ਮਨ ਚਿੰਦਿਆ ਵਰ ਪਾਵਣਾ ਜੋ ਇੱਛੇ ਸੋ ਫਲ ਪਾਏ। ਨਾਉ ਧਿਆਈਏ ਨਾਉ ਮੰਗੀਏ ਨਾਮੈ ਸਹਿ ਸਮਾਏ। ਸਤਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਜਿਹੜੇ ਇਹ ਹੁਕਮਨਾਮੇ ਨੇ, ਇਹ ਹੁਕਮਨਾਮੇ ਹੁਣ ਵੱਡੇ ਹੋਣੇ ਸ਼ੁਰੂ ਹੋ ਗਏ ਆ। ਸੋ ਨਾਨਕ ਜੀਵੈ ਨਾਮ ਲੈ ਹਰ ਦੇਵੋ ਸਹਿਜ ਸੁਭਾਏ। ਜਿੱਥੇ ਨਾਨਕ ਪਦ ਆ ਗਿਆ ਹੈ, ਇੱਥੇ ਥੱਲੜੇ ਪਾਸੇ ਜਦੋਂ ਸ਼ਬਦ ਖਤਮ ਹੁੰਦਾ ਹੈ ਉੱਥੇ ਲਿਖਿਆ ਹੁੰਦਾ ਜਿਵੇਂ 2 3 4 5 6 ਅੱਖਰ। ਸੋ ਉਹਨਾਂ ਅੱਖਰਾਂ ਦੇ ਮੂਹਰਲੇ ਪਾਸੇ ਵੀ ਸੰਪਟ ਲੱਗਣਾ ਹੈ ਤੇ ਮਗਰਲੇ ਪਾਸੇ ਵੀ ਸੰਪਟ ਲੱਗਣਾ ਹੈ। ਬਾਕੀ ਵਿਚਾਲੇ ਜਿੰਨੇ ਵੀ ਨੰਬਰ ਨੇ, 3 ਨੇ, 4 ਨੇ, 5 ਨੇ, ਉੱਥੇ ਆਪਾਂ ਕਹਿਣਾ ਹੈ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਇਸ ਤਰ੍ਹਾਂ ਫਿਰ ਆਪਾਂ ਅੱਗੇ ਹੋਣਾ ਹੈ। ਫਿਰ ਜਿਵੇਂ ਸ਼ੁਰੂ ਹੋ ਗਿਆ ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ, ਹੁਣ ਇਹਦੇ ਮੂਹਰਲੇ ਪਾਸੇ ਵੀ ਸੰਪਟ ਲੱਗਣਾ ਹੈ ਤੇ ਪਿਛਲੇ ਪਾਸੇ ਵੀ ਸੰਪਟ ਲੱਗਣਾ ਹੈ। ਮੂਲ ਮੰਤਰ ਔਰ ਔਖੀ ਘੜੀ, ਇਹਨਾਂ ਦੋਨਾਂ ਦਾ ਸੰਪਟ ਬਣਦਾ ਹੈ। ਜੋ ਇਹ ਮਹਾਂਪੁਰਖ ਔਖੀ ਘੜੀ ਦਾ ਜਾਪ ਕਰਾਉਂਦੇ ਨੇ ਤੇ ਔਖੀ ਘੜੀ ਦਾ ਹੀ ਸੰਪਟ ਚੱਲਦਾ ਹੈ। ਅੱਡੋ ਅੱਡ ਜਿੰਨੇ ਵੀ ਮਹਾਂਪੁਰਖ ਨੇ ਉਹ ਆਪਣਾ ਅੱਡੋ ਅੱਡ ਸ਼ਬਦ ਦਿੰਦੇ ਨੇ। ਕੋਈ ਸ਼ਬਦ ਦੇ ਦਿੰਦਾ ਹੈ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ੰਦਾ, ਤੂੰ ਸਭ ਕੁਛ ਮਨੁ ਸੌਂਪਿਆ ਜਾ ਤੇਰਾ ਬੰਦਾ, ਲਖਮੀ ਤੋਟ ਨਾ ਆਵੇ ਖਾਏ ਖਰਚ ਰਹਾਂਦਾ। ਅੱਡੋ ਅੱਡ ਸ਼ਬਦ ਹੁੰਦੇ ਨੇ। ਸੋ ਜਿਵੇਂ ਜਿਵੇਂ ਜਿਹੜੇ ਵੀ ਸ਼ਬਦ ਦਾ ਜਾਪ ਕਰਨਾ ਹੈ, ਜਿਵੇਂ ਜਿਵੇਂ ਵੀ ਮਨੋਰਥ ਹੁੰਦੀ ਹੈ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਹਰ ਹਰ ਤੁਮ ਕੋ ਸਦਾ ਭਜੋ ਜਗਦੀਸ਼। ਅੱਡੋ ਅੱਡ ਕੋਈ ਵੀ ਸ਼ਬਦ ਜਿਵੇਂ ਆਪਾਂ ਸੰਪਟ ਲਾਉਣਾ ਹੈ, ਉਹ ਸ਼ਬਦ ਨੂੰ ਪਾਠੀ ਸਿੰਘ ਚੇਤੇ ਕਰ ਲੈਣ, ਯਾਦ ਕਰ ਲੈਣ, ਤੇ ਜਾਂ ਫਿਰ ਉਹ ਸ਼ਬਦ ਨੂੰ ਲਿਖ ਕੇ ਮੂਹਰਲੇ ਪਾਸੇ ਜਿੱਥੇ ਪਾਠ ਹੋਣਾ ਹੈ, ਜਾਪ ਹੋਣਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਉਹ ਸ਼ਬਦ ਰੱਖ ਲਿਓ। ਪਹਿਲਾਂ ਮੂਲ ਮੰਤਰ, ਫਿਰ ਜਿਹੜੇ ਵੀ ਸ਼ਬਦ ਦਾ ਜਾਪ ਹੋਣਾ ਹੈ ਉਸ ਸ਼ਬਦ ਨੂੰ ਲਿਖ ਲਿਓ, ਛਪਾ ਲਿਓ, ਮੂਹਰਲੇ ਪਾਸੇ ਰੱਖ ਲਿਓ, ਤੇ ਜੇ ਹੋ ਸਕੇ ਤਾਂ ਉਸ ਸ਼ਬਦ ਨੂੰ ਤੁਸੀਂ ਮੂੰਹ ਜ਼ਬਾਨੀ ਚੇਤੇ ਕਰ ਲਿਓ। ਤੇ ਮੂੰਹ ਜ਼ਬਾਨੀ ਚੇਤੇ ਕਰਕੇ ਤੇ ਜਿੱਥੇ ਵੀ sampat path ਰੱਖਣਾ ਹੈ ਉਹ ਜਪਜੀ ਸਾਹਿਬ ਤੋਂ ਬਗੈਰ ਆਪਾਂ sampat path ਨਹੀਂ ਰੱਖਣਾ। ਜਪਜੀ ਸਾਹਿਬ ਦਾ ਸੰਪਟ ਵੀ ਨਾਲ ਹੋਣਾ ਚਾਹੀਦਾ ਹੈ ਪੋਥੀ। ਤੇ ਜਿਹੜੇ ਜਪਜੀ ਸਾਹਿਬ ਵਾਲੇ ਆ ਉਹਨਾਂ ਨੂੰ ਵੀ ਜੋ ਸਮਝਾਉਣਾ ਹੈ ਕਿ ਸੰਪਟ ਕਿਵੇਂ ਲੱਗਣਾ ਹੈ। ਸੋ ਸੰਪਟ ਪਾਠ ਦੀ ਜਿਹੜੀ ਮਰਿਆਦਾ ਹੈ, ਉਹ ਕੇਸੀ ਇਸ਼ਨਾਨ ਕਰਕੇ ਪਾਠੀ ਸਿੰਘ ਨੇ ਰੌਲ ਤੇ ਜਾਣਾ ਹੈ। ਕੇਸੀ ਇਸ਼ਨਾਨ ਕਰਕੇ ਸੁੱਚੇ ਵਸਤਰ ਜਿਹੜੇ ਚੋਲੇ ਨੇ, ਚੋਲਾ ਸਾਹਿਬ ਪਾ ਕੇ ਜਾਣਾ ਹੈ ਤੇ ਜਿੰਨਾ ਟਾਈਮ ਸੰਪਟ ਪਾਠ ਕਰਨਾ ਹੈ, ਜਾਪ ਚੱਲਣਾ ਹੈ, ਹੋ ਸਕੇ ਤਾਂ ਪ੍ਰਸ਼ਾਦਾ ਘੱਟ ਛਕਣਾ ਹੈ, ਕਿਸੇ ਦੇ ਨਾਲ ਵੀ ਬਹੁਤਾ ਨਹੀਂ ਬੋਲਣਾ ਤੇ ਮੂਲ ਮੰਤਰ ਗੁਰਮੰਤਰ ਦਾ ਜਾਪ ਕਰਦੇ ਰਹਿਣਾ ਹੈ ਆਪਣੇ ਆਸਣ ਦੇ ਉੱਤੇ। ਜਦੋਂ ਰੌਲ ਤੇ ਜਾਣਾ ਹੈ, ਰੌਲ ਤੇ ਤਾਂ ਆਪਾਂ ਸਿਮਰਨ ਕਰਨਾ ਹੀ ਹੈ। ਉਸ ਤੋਂ ਬਾਅਦ ਜਦੋਂ ਆਪਾਂ ਆਪਣੇ ਕਮਰੇ ਦੇ ਵਿੱਚ ਆ ਗਏ ਤੇ ਕਮਰੇ ਦੇ ਵਿੱਚ ਆ ਕੇ ਉੱਥੇ ਫਿਰ ਆਪਾਂ ਜਾਪ ਕਰਨਾ ਹੈ, ਸਿਮਰਨ ਕਰਨਾ ਹੈ। ਸੋ ਜਿੰਨੀ ਵੀ ਮਰਿਆਦਾ ਹੁੰਦੀ ਹੈ, ਉਨੀ ਇਸ ਜਾਪ ਦੀ ਜੋ ਆਪਾਂ ਮਰਿਆਦਾ ਰੱਖਣੀ ਹੈ ਤੇ ਪ੍ਰਸ਼ਾਦਾ ਪਾਣੀ ਘੱਟ ਛਕਣਾ, ਬੋਲਣਾ ਘੱਟ ਹੈ। ਸੋ ਇਸ ਤਰ੍ਹਾਂ ਗੁਰੂ ਸਾਹਿਬਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਿੱਥੇ ਪਾਠ ਰੱਖਣਾ ਹੈ, ਉਸ ਜਗ੍ਹਾ ਤੇ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਜਿਹੜਾ ਹੈ, ਉਹ ਆਸਣ ਰੱਖਣਾ ਜ਼ਰੂਰੀ ਹੈ। ਇਸ ਚੀਜ਼ ਦਾ ਖਿਆਲ ਰੱਖਣਾ ਹੈ। ਬਾਕੀ ਆਪਾਂ ਅੱਗੇ ਦੱਸਾਂਗੇ। ਧੰਨ ਪਿਆਰੇ ਬਾਬਾ ਦੀਪ ਸਿੰਘ ਮਹਾਰਾਜ ਬਾਬਾ ਜੀ ਦਾ ਵੀ ਸਰੂਪ ਰੱਖਣਾ ਹੈ। ਸੋ ਆਓ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।